ਮੇਰਾ ਨਾਮ ਸੁਖਮਨੀ ਕੌਰ ਹੈ ਤੇ ਮੇਰੀਆਂ ਦੋ ਭੈਣਾਂ ਅੱਜ ਨਿਸ਼ਚੈ ਅਕੈਡਮੀ ਦੇ ਲਈ ਪੇਪਰ ਦੇਣ ਦੇ ਲਈ ਇੱਥੇ ਆਈਆਂ ਨੇ।
ਇਹਨੂੰ ਇਸ ਪੇਪਰ ਦੀ ਬੜੀ ਰੀਝ ਸੀ। ਜਦੋਂ ਆਂਦੀ ਹੁੰਦੀ ਸੀ, ਆਖਣਾ, "ਮੰਮੀ, ਮੈਂ ਇਹ ਪੇਪਰ ਮੈਂ ਕਰਨਾ ਵਾ, ਮੈਂ ਅਫਸਰ ਬਣਨਾ ਵਾ।"
ਇਹਦੇ ਨਾਲ ਬੱਚੇ ਆਪਣੇ PCS, IPS, UPS ਦੇ ਟੈਸਟ ਨਹੀਂ ਦੇ ਰਹੇ ਆਪਣੇ ਪੰਜਾਬ ਦੇ ਵਿੱਚ। ਜ਼ਿਆਦਾਤਰ ਸਿੱਖਾਂ ਦੇ ਬੱਚਿਆਂ ਨੂੰ ਇਹਦੇ ਬਾਰੇ ਨੌਲੇਜ ਬਹੁਤ ਜ਼ਿਆਦਾ ਘੱਟ ਆ, ਬਹੁਤ ਘੱਟ ਆ ਜੀ। ਇਹ ਪਤਾ ਹੀ ਨਹੀਂ ਹੈ ਜੀ, 99% ਪਤਾ ਹੀ ਨਹੀਂ ਹੈਗਾ।
ਪਹਿਲਾਂ ਹੁੰਦੀ ਸੀ, ਹੈ ਨਾ?
ਪਹਿਲਾਂ ਹੁੰਦੀ ਸੀ ਜੀ। ਜ਼ਿਆਦਾਤਰ ਬੱਚੇ ਬਾਹਰ ਜਾਣ ਦੀ ਸੋਚ ਰਹੇ, ਜੇ ਅਜਿਹੇ ਉਪਰਾਲੇ ਹੋਰ ਹੋਣ। ਵੈਸੇ ਤਾਂ ਇੱਕ ਹੀ ਹੈ ਮੇਰੇ ਖਿਆਲ ਚ ਪੰਜਾਬ ਦੇ ਵਿੱਚ, ਫਤਿਹਗੜ੍ਹ ਸਾਹਿਬ ਹੀ ਹੈ।
ਬਹੁਤ ਵਧੀਆ ਇਨੀਸ਼ੀਏਟਿਵ ਹੈ ਜੀ ਇਹ ਨਾ। ਦੇਖਦੇ ਹਾਂ ਆਪਾਂ ਜਦੋਂ ਵੀ, ਐਕਚੁਅਲੀ ਮੈਂ ਫਿਲੌਰ ਤੋਂ ਆ ਤੇ ਪੰਜਾਬ ਪੁਲਿਸ ਅਕੈਡਮੀ ਤੋਂ, ਤੇ ਉੱਥੇ ਵੀ ਜਦੋਂ IPS ਵਗੈਰਾ ਆਉਂਦੇ ਆ, ਸਾਰੇ ਅਦਰ ਸਟੇਟਾਂ ਦੇ ਹੁੰਦੇ ਆ। ਮਤਲਬ ਸਰਦਾਰ ਤਾਂ ਜਿੰਨਾ ਚਿਰ ਅਸੀਂ ਰਹੇ ਹਾਂ, ਓਨਾ ਚਿਰ ਤਾਂ ਮੈਂ ਕੋਈ ਦੇਖੇ ਨਹੀਂਗੇ। ਤਾਂ ਬਹੁਤ ਸੋਹਣਾ ਇਨੀਸ਼ੀਏਟਿਵ ਹੈ ਵੀ ਮਤਲਬ ਸਰਦਾਰ ਬੰਦੇ ਅੱਗੇ ਆਉਣਗੇ।
ਕਿਉਂਕਿ ਸਾਡੇ ਬੱਚੇ ਸਿੱਖ ਕੌਮ ਦੀ ਜੋ ਹੈ ਪਿੱਛੇ ਜਾ ਰਹੇ ਜੀ। ਹਰ ਇੱਕ ਸੀਟ ਤੇ ਜੀ ਕਿਸੇ ਦੂਸਰੀ ਕਮਿਊਨਿਟੀ ਬੰਦੇ ਬੈਠੇ ਨੇ, ਲੇਕਿਨ ਸਿੱਖ ਕਮਿਊਨਿਟੀ ਦੇ ਬੰਦੇ ਉਸ ਜਗ੍ਹਾ ਤੇ ਪਹੁੰਚ ਨਹੀਂ ਰਹੇ ਜਿੱਥੇ ਉਹਨੂੰ ਪਹੁੰਚਣਾ ਚਾਹੀਦਾ, ਕਿਉਂਕਿ ਉਹਦੇ ਨਾਲ ਜੀ ਸਾਡੇ ਹਰ ਜਗ੍ਹਾ ਸਾਡੇ ਨਾਲ ਧੱਕਾ ਹੁੰਦਾ ਜੀ। ਸਿੱਖ ਕੌਮ ਦੇ ਨਾਲ ਹਰ ਜਗ੍ਹਾ ਧੱਕਾ ਹੁੰਦਾ ਹੈ ਤੇ ਇਹ ਧੱਕਾ ਤਾਂ ਹੀ ਰੁਕ ਸਕਦਾ ਜੇ ਸਾਡੇ ਸਿੱਖ ਕੌਮ ਦੇ ਕੋਈ ਵਧੀਆ ਪੜ੍ਹੇ ਲਿਖੇ ਬੰਦੇ ਉੱਥੇ ਪਹੁੰਚਣਗੇ, ਉਹਨਾਂ ਸੀਟਾਂ ਤੇ ਹੋਣਗੇ ਜੀ, ਤੇ ਵਧੀਆ ਪ੍ਰਸ਼ਾਸਨ ਵਿੱਚ ਹੋਣਗੇ ਤਾਂ ਸਾਰਾ ਕੁਝ ਅਸੀਂ ਕਰ ਸਕਦੇ। ਸਾਰੇ ਜਗ੍ਹਾ, ਸਾਰੀ ਜਗ੍ਹਾ ਜਿੰਨੇ ਵੀ ਸਾਰੇ ਪਾਸੇ ਤੇ ਬਾਹਰ ਤੋਂ ਬੰਦੇ ਆ ਕੇ ਸਾਰੀ ਸੀਟਾਂ 'ਤੇ ਬੈਠੇ ਨੇ। ਸਾਡੇ ਤਾਂ ਦਿਖਦੇ ਨਹੀਂ, ਪਛਾਣ ਹੀ ਖਤਮ ਹੋ ਗਈ ਸਾਡੀ ਤਾਂ ਜੀ। ਹੱਦ ਨਾਲੋਂ ਜ਼ਿਆਦਾ ਪਹਿਚਾਣ ਖਤਮ ਹੋ ਗਈ ਸਾਡੇ। ਲੇਕਿਨ ਸਾਡੇ ਬੱਚੇ ਕੁਝ ਤਾਂ ਪੜ੍ਹਦੇ ਵੀ ਨਹੀਂ ਹੈਗੇ ਜੀ, ਪੜ੍ਹਨ ਪੱਖੋਂ ਵੀ ਥੋੜ੍ਹੇ ਕਮਜ਼ੋਰ ਹੈ ਜੀ।
ਉਹ ਬਾਹਰ ਚਲੇ ਜਾਂਦੇ।
ਹਾਂਜੀ, ਬਾਹਰ ਚਲੇ ਜਾਂਦੇ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਜੀ ਤੇ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਜਾ ਰਹੇ ਜੀ। ਸ਼ੁਰੂ ਤੇ ਹੋਣਾ ਚਾਹੀਦਾ ਜੀ, ਜਦੋਂ ਬੱਚਾ ਪੜ੍ਹਦਾ ਉਹਦੇ ਬਾਅਦ ਨਹੀਂ, ਸ਼ੁਰੂ ਤੇ ਹੋਣਾ ਚਾਹੀਦਾ ਜੀ ਇਹ। ਸ਼ੁਰੂ ਤੇ ਹੀ ਪਹਿਲੀ ਦੂਜੀ ਤਾਂ ਇਹ ਕੋਈ ਸਕੂਲ ਹੋਵੇ ਸਿੱਖ ਕੌਮ ਦਾ ਜੀ, ਜਿੱਥੇ ਬੱਚੇ ਸਾਡਾ ਸੱਭਿਆਚਾਰ ਹੋਵੇ ਜਿੱਥੇ। ਹੁਣ ਸਾਡਾ ਸੱਭਿਆਚਾਰ ਹੈ ਉਹ ਨਹੀਂ, ਸਰਕਾਰੀ ਸਕੂਲਾਂ ਵਿੱਚ ਨਹੀਂ ਹੈਗਾ, ਕਿਤੇ ਵੀ ਨਹੀਂ ਹੈਗਾ ਜੀ।
ਇਹ ਜੀ ਆਪਣੇ ਬਹੁਤ ਵਧੀਆ ਉਪਰਾਲਾ ਵਾ। ਇਹ ਜਿਹੜਾ ਆਪਣੇ ਕਾਲਜ ਬਣਿਆ ਹੋਇਆ, ਯੂਨੀਵਰਸਿਟੀ ਬਣੀ ਹੋਈ ਆ, ਇੱਥੇ ਤਿੰਨ ਚਾਰ ਕਾਲਜ, ਯੂਨੀਵਰਸਿਟੀ ਤੇ ਸਕੂਲ ਬਣੇ ਹੋਏ ਸ਼੍ਰੋਮਣੀ ਕਮੇਟੀ ਦੇ। ਬਹੁਤ ਸੋਹਣੇ ਆ, ਸਾਨੂੰ ਇਹ ਵੇਖ ਕੇ ਬਹੁਤ ਵਧੀਆ ਲੱਗਦਾ ਵਾ ਕਿ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਵਾ। ਇੱਥੇ ਆਪਣੇ ਬੱਚਿਆਂ ਨੂੰ ਪੜ੍ਹਨਾ ਚਾਹੀਦਾ ਕਿ ਕੋਰਸ ਵਗੈਰਾ, ਡਿਗਰੀ, ਡਿਪਲੋਮੇ ਜੋ ਵੀ ਚੱਲਦੇ ਆ। ਇਹ ਵੀ ਉਪਰਾਲਾ ਬਹੁਤ ਵਧੀਆ ਵਾ ਨਿਸ਼ਚੇ ਵਾਲਿਆਂ ਦਾ ਜੀ। ਹਾਂਜੀ, ਫਿਰ ਇਸ ਤੋਂ ਬਾਅਦ ਅੱਗੇ ਵੇਖੋ ਕਿਵੇਂ ਰਿਜ਼ਲਟ ਆਉਂਦਾ ਵਾ, ਜੋ ਬੱਚੇ ਜਿਵੇਂ ਸਿਲੈਕਟ ਹੋਣਗੇ, ਕਿਵੇਂ ਉਹਨਾਂ ਦੀ ਤਿਆਰੀ ਹੁੰਦੀ ਆ, ਕਿੱਥੋਂ ਤੱਕ ਜਾਂਦੇ ਆ।
ਤੇ ਮੈਂ ਆਪਣੇ ਕਾਲਜ ਦੇ ਜਿਹੜੇ ਵਿਦਿਆਰਥੀਆਂ ਨੂੰ, ਉਹਨਾਂ ਨੂੰ ਵੀ ਉਤਸ਼ਾਹਿਤ ਕੀਤਾ ਸੀਗਾ ਕਿ ਉਹ ਇਸ ਪੇਪਰ ਦੇ ਵਿੱਚ ਆ ਕੇ ਇੱਕ ਆਪਣਾ ਵਧੀਆ ਫਿਊਚਰ ਬਣਾ ਸਕਦੇ ਹਨ, ਕਿਉਂਕਿ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਜਿਹੜੇ ਬਹੁਤ ਗਰੀਬ ਲੋੜਵੰਦ ਪਰਿਵਾਰਾਂ ਦੇ ਬੱਚੇ ਬਹੁਤ ਕੁਝ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਸ ਤਰ੍ਹਾਂ ਹੀ ਮੈਂ ਆਪਣੇ ਭੈਣ ਭਰਾਵਾਂ ਨੂੰ ਵੀ ਦੱਸਿਆ ਤੇ ਉਹ ਪੇਪਰ ਦੇਣ ਲਈ ਇੱਥੇ ਆਏ ਨੇ।
ਇੱਥੇ ਨਹੀਂ ਕੋਈ ਖਰਚਾ, ਤੇ ਜੇ ਬਾਹਰ ਕਰਾਈਏ ਤਾਂ ਉੱਥੇ ਖਰਚਾ। ਆਪਾਂ ਗਰੀਬ ਬੰਦੇ, ਆਪਾਂ ਕਿੱਥੋਂ ਲਾ ਸਕਦੇ ਇੰਨਾ ਪੈਸਾ?
ਬੱਚਾ ਤੇ ਬਥੇਰੀ ਇਹ ਹੁੰਦੀ ਆਸ, ਮੈਂ ਆਹ ਕੰਮ ਕਰਾਂ, ਮੈਂ ਆਹ ਕਰਾਂ। ਆਖਣਾ, ਮੰਮੀ ਮੈਂ ਇਹੋ ਹੀ ਪੜ੍ਹਨਾ, ਮੈਂ ਘਰੇ ਕਿਤਾਬਾਂ ਪੜ੍ਹਦੀ ਰਹਿਣਾ ਵਾ, ਮੈਂ ਘਰੇ।
ਤੇ ਉਹਨਾਂ ਨੂੰ ਅਸੀਂ ਗੁਰੂ ਘਰ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ, ਕਹਿੰਦੇ ਵੀ ਤੁਸੀਂ ਇਹਦਾ ਪੇਪਰ ਨਾ ਰੱਖੋ, ਵੀ ਪੇਪਰ ਦਾ ਤੁਸੀਂ ਜ਼ਰੂਰੀ ਦਵਾਓ, ਵੀ ਜੇ ਨਹੀਂ ਜਾ ਸਕਦੇ, ਅਸੀਂ ਦਿਹਾੜੀਦਾਰ ਬੰਦੇ ਹਾਂ ਵੀ ਕੋਈ ਗੱਲ ਨਹੀਂ ਹੈਗੀ। ਕਮੇਟੀ ਵਾਲੇ ਕਹਿੰਦੇ ਵੀ ਅਸੀਂ ਆਪ ਨਾਲ ਜਾ ਸਕਦੇ ਹਾਂ, ਪੇਪਰ ਦਵਾਵਾਂਗੇ, ਕਹਿੰਦੇ ਵੀ ਪੇਪਰ ਨਾ ਤੁਸੀਂ ਰੱਖੋ ਇਹਦਾ। ਫਿਰ ਅਸੀਂ ਕੱਲ੍ਹ ਉਰੇ ਆ ਗਏ ਸੀਗੇ, ਕੱਲ੍ਹ ਫਿਰ ਅਸੀਂ ਗੁਰੂ ਘਰ ਰਾਤ ਕੱਟੀ ਸੀਗੀ।
ਤੁਸੀਂ ਕੀ ਕਰਦੇ ਮਾਤਾ ਜੀ?
ਵੀਰੇ ਅਸੀਂ ਤਾਂ ਵੀ ਦਿਹਾੜੀਦਾਰ ਬੰਦੇ ਹਾਂ, ਐਵੇਂ ਤੁਹਾਨੂੰ ਕਹੀ ਜਾਈਏ ਨਾ, ਸਾਡੇ ਕੋਲੇ ਨਾ ਕੋਈ ਜ਼ਮੀਨ ਆ, ਕੁਛ ਨਹੀਂ ਹੈਗਾ, ਇਕੱਲੀ ਵੀ ਆਮ ਦਿਹਾੜੀ ਕਰਦੇ ਹਾਂ। ਉਹ ਵੀ ਹੁਣ ਤੁਹਾਨੂੰ ਪਤਾ ਗਾ ਜੀ ਪਿੰਡਾਂ 'ਚ ਕਿਹੜੀਆਂ ਦਿਹਾੜੀਆਂ ਚੱਲਦੀਆਂ ਨੇ, ਚੱਲ ਪਏ ਤਾਂ ਚੱਲ ਪਏ, ਨਾ ਚੱਲੇ ਤਾਂ ਨਹੀਂ ਪਤਾ ਘਰੇ ਬੈਠੇ ਰਹੀਏ। ਹਾਂ।
ਸੋ ਇਹ ਬਹੁਤ ਵਧੀਆ ਉਪਰਾਲਾ ਹੈ, ਜਿਵੇਂ ਪਹਿਲਾਂ ਹੀ ਕਿਹਾ ਕਿ ਬਹੁਤ ਸਾਰੇ ਲੋਕ ਇਹ ਅਫੋਰਡ ਹੀ ਨਹੀਂ ਕਰ ਸਕਦੇ, ਉਹਨਾਂ ਲੋਕਾਂ ਲਈ ਤਾਂ ਇੱਕ ਬਹੁਤ ਸੁਨਹਿਰੀ ਮੌਕਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਣ ਸਕਦੇ ਨੇਗੇ।
ਮੈਂ ਮਿਸਤਰੀ ਹਾਂ ਜੀ।
ਠੀਕ ਹੈ।
ਲੇਬਰ ਦੇ ਵਿੱਚ ਮਿਸਤਰੀ ਦਾ ਕੰਮ ਕਰਦਾ ਜੀ। ਧੰਨਵਾਦ ਜੀ, ਬਹੁਤ ਧੰਨਵਾਦ, ਬਹੁਤ ਸੋਹਣੀ ਚੀਜ਼ ਕਰ ਰਹੇ ਆ, ਬਹੁਤ ਵਧੀਆ ਉਪਰਾਲਾ।
ਅਸੀਂ ਤੇ ਮਾਲਕ ਦਾ ਸ਼ੁਕਰੀਆ ਮਨਾਉਣਾ। ਹਾਂ, ਸ਼ੁਕਰ ਆ ਮਾਲਕਾ, ਤੇਰਾ ਸ਼ੁਕਰ ਹੈ, ਤੇਰਾ ਦਿੱਤਾ ਬਹੁਤ ਕੁਛ ਆ, ਤੇਰੇ ਦਿੱਤੇ ਦੀ ਕੋਈ ਭੁੱਖ ਨਹੀਂ ਸਾਨੂੰ। ਸਾਡੇ ਬੱਚੇ ਸੈੱਟ ਹੋ ਜਾਣ, ਸਾਡੇ ਬੱਚੇ ਪੜ੍ਹ ਜਾਣ, ਸਾਨੂੰ ਇਹੋ ਹੀ ਹੈ, ਇਹੋ ਹੀ ਅਰਦਾਸ ਸਾਡੀ। ਸ਼੍ਰੋਮਣੀ ਕਮੇਟੀ ਦਾ ਧੰਨਵਾਦ, ਮਾਲਕ ਕਿਰਪਾ ਕਰੇ।
ਦੋਨਾਂ ਚੀਜ਼ਾਂ ਦਾ ਹੀ ਫਰਕ ਪੈਂਦਾ ਸਰ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਪਰਿਵਾਰ, ਪੇਰੈਂਟਸ ਜਿਹੜੇ ਵਿਚਾਰੇ ਆਪ ਦਿਹਾੜੀ ਕਰਦੇ ਨੇ, ਉਹ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਸਕਦੇ ਹੈਗੇ। ਤੇ ਦੂਜੀ ਗੱਲ ਹੈ ਕਿ ਬੱਚਿਆਂ ਨੂੰ ਉਵੇਂ ਦੀ ਗਾਈਡਲਾਈਨ ਵੀ ਨਹੀਂ ਮਿਲਦੀ ਹੈਗੀ, ਜਿਵੇਂ ਕਿ ਜਿਹੜੇ ਸਾਡੇ SGPC ਦੇ ਅਦਾਰੇ ਨੇ, ਹਰ ਥਾਂ ਬਾਰ-ਬਾਰ ਬੱਚਿਆਂ ਨੂੰ ਅਸੀਂ ਪਿੰਡਾਂ ਦੇ ਵਿੱਚ ਵੀ ਜਾ ਕੇ ਇਹ ਗੱਲਾਂ ਦੱਸਦੇ ਹਾਂ ਕਿ ਸਾਡੇ ਜਿਹੜਾ SGPC ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਇਹਦੇ ਨਾਲ ਬੱਚਿਆਂ ਨੂੰ ਇੱਕ ਵਧੀਆ ਮੌਕਾ ਮਿਲਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਅੱਜ ਕੱਲ੍ਹ ਆਪਣੇ ਪੰਜਾਬ ਦੇ ਹਾਲਾਤ ਦੇਖ ਰਹੇ ਹਾਂ ਕਿ ਨੌਜਵਾਨ ਉਹਦੇ ਕੋਲ ਕੋਈ ਦਿਸ਼ਾ ਨਹੀਂ ਹੈ ਤੇ ਬਾਹਰ ਦੇ ਜਾਣ ਦਾ ਰੁਝਾਨ ਵੀ ਤਕਰੀਬਨ ਕੈਨੇਡਾ ਦੇ ਬੰਦ ਕਰਨ ਦੇ ਨਾਲ ਖਤਮ ਹੋ ਗਿਆ। ਤੇ ਅੱਜ ਅਸੀਂ ਸੋਚਿਆ, ਸ਼੍ਰੋਮਣੀ ਕਮੇਟੀ ਇਸ ਨਤੀਜੇ ਤੇ ਪਹੁੰਚੇ ਕਿ ਆਪਣੇ ਨੌਜਵਾਨਾਂ ਨੂੰ ਆਪਣੀ ਵਿਰਾਸਤ, ਸੱਭਿਆਚਾਰ ਤੇ ਧਰਮ ਨਾਲ ਜੋੜਿਆ ਜਾਵੇ ਤੇ ਇਹਨਾਂ ਨਾਲ ਜੋੜ ਕੇ ਅਸੀਂ ਆਪਾਂ ਨੂੰ ਇਸ ਪੰਜਾਬ ਦੇ ਵਿੱਚ ਇਸ ਤਰ੍ਹਾਂ ਉੱਚ ਅਹੁਦਿਆਂ ਤੇ ਲਾਇਆ ਜਾਵੇ ਤਾਂ ਜੋ ਸਮਾਜ ਦੀ ਸੇਵਾ ਕਰ ਸਕਣ ਸਿੱਖੀ ਸਿਧਾਂਤਾਂ ਦੇ ਵਿੱਚ। ਉਸੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਸ਼ਚੇ ਅਕੈਡਮੀ ਸ਼ੁਰੂ ਕੀਤੀਆਂ ਸੀਗੀਆਂ ਤੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਉਹਦੇ 'ਚ ਸ਼ੁਰੂ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਕਿ ਉਹਨਾਂ ਨੇ UPSC ਦੀ ਅਕੈਡਮੀ ਸ਼ੁਰੂ ਕਰਵਾਈ, ਜਿਹਦੇ ਵਿੱਚ ਅਸੀਂ ਪੂਰਨ ਤੌਰ ਤੇ ਜਿਹੜੇ ਗੁਰਸਿੱਖ ਬੱਚੇ ਹੁੰਦੇ ਆ ਉਹਨਾਂ ਨੂੰ ਦਾਖਲਾ ਦਿੰਦੇ ਹਾਂ ਤੇ ਉਹਨਾਂ ਦਾ ਦਾਖਲਾ ਜਿਹੜਾ ਪੂਰਾ ਔਨ ਮੈਰਿਟ ਤੇ ਲਿਆ ਜਾਂਦਾ। ਪੇਪਰ ਹੁੰਦਾ ਪੂਰੇ ਪੰਜਾਬ, ਪੂਰੇ ਇੰਡੀਆ ਦੇ ਵਿੱਚੋਂ ਤੇ ਉਹਨਾਂ ਨੂੰ ਅਸੀਂ ਚੰਡੀਗੜ੍ਹ ਸਾਡੀ ਨਿਸ਼ਚੇ ਅਕੈਡਮੀ ਆ ਸ਼ੁਰੂ ਕੀਤੀ ਹੋਈ ਹੈ। ਉੱਥੇ ਇਹਨਾਂ ਬੱਚਿਆਂ ਨੂੰ ਬਿਲਕੁਲ ਫ੍ਰੀ ਖਾਣਾ, ਫ੍ਰੀ ਰਿਹਾਇਸ਼ ਦਿੱਤੀ ਜਾਂਦੀ ਹੈ ਤੇ ਪੂਰੀ ਵਧੀਆ ਫੈਕਲਟੀ ਹੈ, ਅਸੀਂ ਹਾਇਰ ਕੀਤੀ ਹੋਈ ਹੈ ਇਹਨਾਂ ਨੂੰ UPSC ਦੇ ਐਗਜ਼ਾਮ ਦੀ ਪ੍ਰੈਪਰੇਸ਼ਨ ਲਈ। ਸਾਡੇ ਕੋਲ ਪਹਿਲਾਂ ਵੀ ਬੱਚੇ ਹੈਗੇ ਨੇ, ਉਹਨਾਂ ਨੇ ਵੀ ਪ੍ਰੀਲਿਮ ਵੀ ਕੁਝ ਬੱਚਿਆਂ ਨੇ ਕਲੀਅਰ ਕੀਤਾ ਉਹਦੇ ਵਿੱਚੋਂ, ਤੇ ਮੈਨੂੰ ਉਮੀਦ ਹੈ ਕਿ ਸਾਡੇ ਬੱਚਿਆਂ ਨੂੰ ਇਹ ਬਹੁਤ ਵੱਡੀ ਇੱਕ ਸਾਰਥਕ ਸਿੱਧ ਹੋਵੇਗੀ ਸਾਡੀ ਇਹ ਅਕੈਡਮੀ ਦੇ ਲਈ।
ਦੇਸ਼ ਅੰਦਰ ਜਦੋਂ ਉੱਚ ਅਹੁਦਿਆਂ ਤੇ ਬਿਰਾਜਮਾਨ ਅਫਸਰਸ਼ਾਹੀ ਦੀ ਗੱਲ ਚੱਲਦੀ ਹੈ ਤਾਂ ਉਹਨਾਂ ਦੇ ਵਿੱਚ ਸਿੱਖ ਕਿਰਦਾਰ ਮਨਫੀ ਹੀ ਨਜ਼ਰ ਆਉਂਦੇ ਨੇ, ਜਿਸ ਨੂੰ ਧਿਆਨ ਵਿੱਚ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ Directorate of Education ਨੇ ਤਹੱਈਆ ਕੀਤਾ ਕਿ ਸਾਡੇ ਸਿੱਖ ਬੱਚੇ ਹਰ ਇੱਕ ਅਹੁਦੇ ਤੇ ਜਾ ਕੇ ਸੇਵਾਵਾਂ ਨਿਭਾਉਣ, ਜਿਸ ਦੇ ਲਈ ਵਿਸ਼ੇਸ਼ ਤੌਰ ਤੇ ਬੀਤੇ ਸਮੇਂ ਦੇ ਵਿੱਚ Directorate of Education ਦੇ ਵੱਲੋਂ ਨਿਸ਼ਚੈ ਪ੍ਰਸ਼ਾਸਕੀ ਸੇਵਾਵਾਂ ਸਿਖਲਾਈ ਕੇਂਦਰ ਦੀ ਸ਼ੁਰੂਆਤ ਕੀਤੀ ਗਈ ਸੀ। ਅੱਜ ਇਸ ਦੇ ਨਵੇਂ ਬੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਲਈ ਵਿਸ਼ੇਸ਼ ਤੌਰ ਤੇ ਇੱਕ ਪੇਪਰ ਰੱਖਿਆ ਗਿਆ ਸੀ। ਅੱਜ ਉਹ ਪੇਪਰ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਫਤਿਹਗੜ੍ਹ ਸਾਹਿਬ ਵਿਖੇ ਲਿਆ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਕੈਂਡੀਡੇਟਸ ਦੇ ਵੱਲੋਂ ਪੇਪਰ ਦਿੱਤਾ ਗਿਆ। ਇਸ ਪੇਪਰ ਨੂੰ ਕਲੀਅਰ ਕਰਨ ਵਾਲਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ Directorate of Education ਦੇ ਵੱਲੋਂ ਮੁਫਤ ਦੇ ਵਿੱਚ UPSC, PPSC ਦੇ ਐਗਜ਼ਾਮ ਕ੍ਰੈਕ ਕਰਨ ਦੀ ਸਿਖਲਾਈ ਬਿਲਕੁਲ ਫ੍ਰੀ ਦਿੱਤੀ ਜਾਵੇਗੀ।